Religion Outlook.
ਮਹਿਲਾ ਤੀਜਾ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੈ ਪਿੱਛੈ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਨਿੰਦਕ ਮਨੁੱਖ ਸੰਤ ਜਨਾਂ ਦੇ ਨਾਲ ਵੈਰ ਕਰਦੇ ਨੇ ਤੇ ਦੁਰਜਨਾਂ ਦੇ ਨਾਲ ਮੋਹ ਪਿਆਰ ਰੱਖਦੇ ਨੇ। ਉਹਨਾਂ ਨੂੰ ਲੋਕ ਪਰਲੋਕ ਵਿੱਚ ਕਿਤੇ ਸੁੱਖ ਨਹੀਂ ਮਿਲਦਾ। ਘੜੀ ਮੁੜੀ ਦੁਬਿਧਾ ਵਿੱਚ ਖੁਆਰ ਹੋ ਕੇ ਜੰਮਦੇ ਮਰਦੇ ਹਨ। ਹੁਣ ਦੁਬਿਧਾ ਕਿਸ ਗੱਲ ਦੀ ਹੁੰਦੀ ਹੈ ਉਹਨਾਂ ਨੂੰ? ਜਿਹੜਾ ਕੋਈ ਸੱਚਾ ਸੰਤ ਹੈ ਉਹ ਸੰਸਾਰ ਦੇ ਵਿੱਚ ਮਕਬੂਲ ਹੁੰਦਾ ਹੈ, ਲੋਕ ਉਹਨੂੰ ਜਾਣਦੇ ਹੁੰਦੇ ਹੈ, ਲੋਕਾਂ ਨੂੰ ਪਤਾ ਹੁੰਦਾ ਕਿ ਇਹ ਸੱਚਾ ਸੰਤ ਹੈ। ਜਿਹੜੇ ਨਿੰਦਕ ਹਨ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੁੰਦਾ ਹੈ ਕਿ ਇਹ ਸੱਚਾ ਸੰਤ ਹੈ, ਪਰ ਜਾਂ ਤਾਂ ਉਹ ਖੁਦ ਐਸਾ ਮਕਾਮ ਹਾਸਲ ਕਰਨਾ ਚਾਹੁੰਦੇ ਹੁੰਦੇ ਹੈ ਕਿ ਜਿੱਥੇ ਲੋਕ ਉਹਨਾਂ ਨੂੰ ਜਾਣਨ, ਜਾਂ ਕੋਈ ਹੋਰ ਕਾਰਨ ਹੁੰਦਾ ਕਿ ਉਹ ਨਿੰਦਾ ਕਰਦੇ ਨੇ ਸੰਤ ਜਨਾਂ ਦੀ। ਇਹ ਨਿੰਦਾ ਈਰਖਾ ਦੇ ਵਿੱਚੋਂ ਵੀ ਉਪਜਦੀ ਹੋ ਸਕਦੀ ਹੈ ਕਿ ਸੰਤ ਜਨਾਂ ਦੀ ਇੰਨੀ ਚੜ੍ਹਾਈ, ਇੰਨੀ ਮਕਬੂਲੀਅਤ ਇਹਨਾਂ ਨਿੰਦਕਾਂ ਤੋਂ ਜਰੀ ਨਹੀਂ ਜਾਂਦੀ। ਪਰ ਦੁਬਿਧਾ ਇਸ ਕਾਰਨ ਕਰਕੇ ਪੈਦਾ ਹੋ ਜਾਂਦੀ ਹੈ ਕਿ ਉਹਨਾਂ ਦੇ ਧੁਰ ਅੰਦਰ ਪਤਾ ਹੁੰਦਾ ਹੈ ਕਿ ਜਿਸ ਇਨਸਾਨ ਦੀ ਉਹ ਨਿੰਦਾ ਕਰਦੇ ਪਏ ਨੇ ਉਹ ਨਿੰਦਾ ਕਰਨ ਯੋਗ ਨਹੀਂ ਹੈ। ਹੁਣ ਗੁਰੂ ਨਾਨਕ ਸਾਹਿਬ ਬਾਰੇ ਜੇਕਰ ਕੋਈ ਮੰਦਾ ਬੋਲਦਾ ਹੋਏਗਾ, ਉਹਨੂੰ ਆਪਦੇ ਧੁਰ ਅੰਦਰ ਪਤਾ ਹੁੰਦਾ ਹੋਏਗਾ ਕਿ ਨਾਨਕ ਸਾਹਿਬ ਨਿੰਦਾ ਦੇ ਪਾਤਰ ਨਹੀਂ ਹਨ। ਸੋ ਉਹਦੇ ਅੰਦਰ ਦਵੈਤ ਪੈਦਾ ਹੋ ਜਾਂਦੀ ਹੈ, ਉਸ ਇਨਸਾਨ ਦੇ ਅੰਦਰ ਲੜਾਈ ਪੈਦਾ ਹੋ ਜਾਂਦੀ ਹੈ, ਜਿੱਥੇ ਉਹਦਾ ਇੱਕ ਹਿੱਸਾ ਕਹਿ ਰਿਹਾ ਹੈ ਕਿ ਇਹ ਸੰਤ ਜਨ ਨਿੰਦਾ ਦੇ ਯੋਗ ਨਹੀਂ ਹਨ, ਪਰ ਇੱਕ ਹਿੱਸਾ ਕਿਸੇ ਕਾਰਨ ਕਰਕੇ, ਅਕਸਰ ਈਰਖਾ ਕਰਕੇ ਸੰਤ ਜਨਾਂ ਦੀ ਨਿੰਦਾ ਕਰਨ ਤੇ ਤੁਲਿਆ ਹੁੰਦਾ ਤੇ ਇਸੇ ਦੁਵਿਧਾ ਦੇ ਵਿੱਚ ਉਹ ਖੁਆਰ ਹੁੰਦੇ ਨੇ। ਇੱਕ ਪਲ ਨਿੰਦਾ ਕਰਕੇ ਉਹ ਖੁਸ਼ੀ ਮਹਿਸੂਸ ਕਰਦੇ ਆ, ਜੰਮ ਜਾਂਦੇ ਆ, ਜਨਮ ਲੈ ਲੈਂਦੇ ਆ, ਜਿਵੇਂ ਆਤਮਿਕ ਤੌਰ ਤੇ ਉਹਨਾਂ ਦਾ ਜਨਮ ਹੋ ਗਿਆ ਹੁੰਦਾ ਹੈ। ਪਰ ਅਗਲੇ ਹੀ ਪਲ ਜਿਹੜਾ ਇੱਕ ਸੱਚਾ ਇਨਸਾਨ ਉਹਨਾਂ ਦੇ ਅੰਦਰ ਬੈਠਾ ਉਹਨਾਂ ਨੂੰ ਯਾਦ ਕਰਾਉਂਦਾ ਹੈ ਕਿ ਇਹ ਸੰਤ ਜਨ ਨਿੰਦਾ ਦੇ ਯੋਗ ਨਹੀਂ ਨੇ, ਫਿਰ ਉਹ ਆਪਣੇ ਆਪ ਤੇ ਗੁੱਸਾ ਕਰਦੇ ਆ ਕਿ ਅਸੀਂ ਇਹਨਾਂ ਦੀ ਨਿੰਦਾ ਕਿਉਂ ਕੀਤੀ, ਤੇ ਇੱਥੇ ਉਹਨਾਂ ਦਾ ਮਰਨ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਅੱਗਾ ਪਿੱਛੇ ਸੁੱਖ ਨਹੀਂ, ਮਰ ਜੰਮੈ ਵਾਰੋ ਵਾਰ।
ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਮੂੰਹ ਕਾਲੇ ਤਿਨਾ ਨਿੰਦਕਾਂ, ਤਿਤ ਸੱਚੈ ਦਰਬਾਰ। ਇਹਨਾਂ ਦੀ ਤ੍ਰਿਸ਼ਨਾ ਨਹੀਂ ਲਹਿੰਦੀ ਕਦੇ, ਭਾਵ ਕਿ ਨਿੰਦਿਆ ਕਰਕੇ ਜਿਹੜਾ ਉਹਨਾਂ ਨੂੰ ਥੋੜ੍ਹਾ ਸੁੱਖ ਮਿਲਦਾ, ਜਿਹੜਾ ਹਾਲਾਂਕਿ ਥੋੜ੍ਹਾ ਚਿਰ ਹੁੰਦਾ ਪਰ ਮਿਲਦਾ, ਉਹ ਲੈ ਲੈ ਕੇ ਉਹਨਾਂ ਦੀ ਤ੍ਰਿਸ਼ਨਾ ਨਹੀਂ ਮਿਟਦੀ। ਵਾਰ-ਵਾਰ ਜੀਅ ਕਰਦਾ ਉਹਨਾਂ ਦਾ ਕਿ ਇਸ ਸੁੱਖ ਨੂੰ ਮਾਣਿਆ ਜਾਵੇ, ਤੇ ਇਸੇ ਲਈ ਉਹ ਵਾਰ-ਵਾਰ ਨਿੰਦਾ ਕਰਦੇ ਨੇ। ਜਿੰਨੀ ਵਾਰ ਨਿੰਦਾ ਕਰਦੇ ਨੇ, ਉਨੀ ਵਾਰ ਦੁਬਿਧਾ ਦਾ ਵੀ ਸ਼ਿਕਾਰ ਹੁੰਦੇ ਨੇ ਤੇ ਖੁਆਰ ਹੁੰਦੇ ਨੇ। ਉਸ ਸੱਚੇ ਹਰੀ ਦੇ ਦਰਬਾਰ ਵਿੱਚ ਇਹਨਾਂ ਨਿੰਦਕਾਂ ਦੇ ਮੂੰਹ ਕਾਲੇ ਹੁੰਦੇ ਹਨ। ਨਾਨਕ ਨਾਮ ਵਿਹੂਣਿਆ, ਨਾ ਉਰਵਾਰ ਨਾ ਪਾਰ। ਹੇ ਨਾਨਕ, ਨਾਮ ਤੋਂ ਸੱਖਣਿਆਂ ਨੂੰ ਨਾ ਇਸ ਲੋਕ ਵਿੱਚ ਤੇ ਨਾ ਹੀ ਪਰਲੋਕ ਵਿੱਚ ਕੋਈ ਢੋਈ ਮਿਲਦੀ ਹੈ। ਪੌੜੀ। ਜੋ ਹਰ ਨਾਮ ਧਿਆਏਂਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਨਾ ਮਨ ਚਿੱਤ ਇਕ ਅਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਜੋ ਮਨੁੱਖ ਹਰੀ ਦਾ ਨਾਮ ਸਿਮਰਦੇ ਨੇ, ਉਹ ਅੰਦਰੋਂ ਹਰੀ ਨਾਮ ਦੇ ਵਿੱਚ ਰੰਗੇ ਜਾਂਦੇ ਨੇ। ਜਿਨ੍ਹਾਂ ਨੇ ਇਕਾਗਰ ਚਿੱਤ ਹੋ ਕੇ ਇੱਕ ਹਰੀ ਨੂੰ ਅਰਾਧਿਆ, ਉਹ ਉਸ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਜਾਣਦੇ। ਮਨੁੱਖ ਦੀ ਪ੍ਰਵਿਰਤੀ ਹੈ ਕਿ ਇਹ ਨਵੇਂ-ਨਵੇਂ ਰੱਬ ਘੜਦਾ ਰਹਿੰਦਾ, ਨਵੇਂ-ਨਵੇਂ ਪਰਮਾਤਮਾ ਘੜਦਾ ਰਹਿੰਦਾ। ਹਰ ਸਮੇਂ ਦੇ ਵਿੱਚ ਕੋਈ ਨਵਾਂ ਹੀ ਇਨਸਾਨ ਮਨੁੱਖ ਨੇ ਰੱਬ ਬਣਾਇਆ ਹੁੰਦਾ ਹੈ। ਪਰ ਜੋ ਉਹ ਹਰੀ ਹੈ, ਜੋ ਸੱਚਾ ਪਰਮਾਤਮਾ ਹੈ, ਅਸਲ ਪਰਮਾਤਮਾ ਹੈ, ਉਹ ਤੇ ਇੱਕ ਹੀ ਹੈ, ਯੁਗਾਂ ਯੁਗਾਂਤਰਾਂ ਤੋਂ ਅਟੱਲ ਹੈ। ਕੋਈ ਉਹਦਾ ਰੂਪ ਨਹੀਂ, ਰੰਗ ਨਹੀਂ, ਆਕਾਰ ਨਹੀਂ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਉਸ ਪਰਮਾਤਮਾ ਦੇ ਨਾਲ ਮਨੁੱਖ ਦੀ ਸਾਂਝ ਪੈਂਦੀ ਹੈ ਤੇ ਜਿਸ ਦੀ ਪੈ ਜਾਂਦੀ ਹੈ, ਜਿਹੜਾ ਇਕਾਗਰ ਚਿੱਤ ਹੋ ਕੇ ਉਸ ਇੱਕ ਹਰੀ ਨੂੰ ਅਰਾਧ ਲੈਂਦਾ, ਉਹ ਫੇਰ ਹੋਰ ਕਿਸੇ ਨੂੰ ਰੱਬ ਨਹੀਂ ਮੰਨਦਾ। ਸੇਈ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਹੀ। ਹਰ ਕੇ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਹੀ।
ਪਿਛਲੇ ਕੀਤੇ ਕੰਮਾਂ ਅਨੁਸਾਰ ਮੁੱਢ ਤੋਂ ਜਿਨ੍ਹਾਂ ਦੇ ਮੱਥੇ ਤੇ ਸੰਸਕਾਰ ਰੂਪ ਲੇਖ ਉਕਰਿਆ ਹੋਇਆ ਹੈ, ਉਹ ਮਨੁੱਖ ਹਰੀ ਨੂੰ ਜਪਦੇ ਹਨ। ਉਹ ਸਦਾ ਹਰੀ ਦੇ ਗੁਣ ਗਾਉਂਦੇ ਹਨ। ਗੁਣ ਗਾ ਕੇ ਗੁਣਾਂ ਦੇ ਮਾਲਕ ਹਰੀ ਦੀ ਹੋਰਨਾਂ ਨੂੰ ਵੀ ਸਿੱਖਿਆ ਦਿੰਦੇ ਹਨ। ਗੁਣ ਗਾਏ ਗੁਣੀ ਸਮਝਾਹੀ। ਖੁਦ ਤੇ ਉਸ ਪਰਮਾਤਮਾ ਦੇ ਗੁਣ ਗਾਉਂਦੇ ਹੀ ਨੇ, ਹੋਰਨਾਂ ਨੂੰ ਵੀ ਉਸ ਪਰਮਾਤਮਾ ਦੇ ਗੁਣਾਂ ਦੀ ਸਿੱਖਿਆ ਦਿੰਦੇ ਨੇ, ਜਿਨ੍ਹਾਂ ਦੇ ਮੱਥਿਆਂ ਤੇ ਧੁਰੋਂ ਹੀ ਇਹ ਲੇਖ ਲਿਖਿਆ ਹੋਵੇ। ਵਡਿਆਈ ਵੱਡੀ ਗੁਰਮੁਖਾਂ, ਗੁਰ ਪੂਰੈ ਹਰਿ ਨਾਮ ਸਮਾਹੀ। ਗੁਰਮੁਖਾਂ ਦੇ ਵਿੱਚ ਇਹ ਵੱਡਾ ਗੁਣ ਹੈ ਕਿ ਪੂਰੇ ਸਤਿਗੁਰੂ ਦੇ ਰਾਹੀਂ ਹਰੀ ਦੇ ਨਾਮ ਵਿੱਚ ਲੀਨ ਰਹਿੰਦੇ ਹਨ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰੈ ਫਿਰ ਨਾ ਮਰੈ, ਤਾਂ ਸੇਵਾ ਪਵੈ ਸਭ ਥਾਏ। ਸਤਿਗੁਰੂ ਦੀ ਸੇਵਾ ਬੜੀ ਔਖੀ ਕਾਰ ਹੈ। ਸਤਿਗੁਰ ਕੀ ਸੇਵਾ ਗਾਖੜੀ। ਸਤਿਗੁਰੂ ਦੇ ਹੁਕਮ 'ਚ ਤੁਰਨਾ, ਸਤਿਗੁਰੂ ਦੀਆਂ ਸਿੱਖਿਆਵਾਂ ਨੂੰ ਮੰਨਣਾ ਬੜਾ ਔਖਾ ਕੰਮ ਹੈ। ਗੁਰੂ ਸਾਹਿਬ ਕਹਿੰਦੇ ਸਿਰ ਦੇਣਾ ਪੈਂਦਾ, ਆਪਾ ਗਵਾ ਕੇ ਸੇਵਾ ਹੁੰਦੀ ਹੈ। ਜੋ ਮਨੁੱਖ ਸਤਿਗੁਰੂ ਦੀ ਸਿੱਖਿਆ ਦੁਆਰਾ ਸੰਸਾਰ ਵੱਲੋਂ ਮਰਦੇ ਨੇ, ਉਹ ਫਿਰ ਜਨਮ ਮਰਨ ਦੇ ਗੇੜ 'ਚ ਨਹੀਂ ਰਹਿੰਦੇ, ਉਹਨਾਂ ਦੀ ਸੇਵਾ ਕਬੂਲ ਹੋ ਜਾਂਦੀ ਹੈ। ਪਾਰਸ ਪਰਸੈ ਪਾਰਸ ਹੋਵੈ, ਸੱਚ ਰਹੈ ਲਿਵ ਲਾਏ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਜੋ ਮਨੁੱਖ ਸੱਚੇ ਨਾਮ ਵਿੱਚ ਬਿਰਤੀ ਜੋੜੀ ਰੱਖਦਾ ਹੈ, ਉਹ ਮਾਨੋ ਪਾਰਸ ਨੂੰ ਛੋਹ ਕੇ ਪਾਰਸ ਹੀ ਹੋ ਜਾਂਦਾ ਹੈ। ਜਿਸ ਦੇ ਹਿਰਦੇ ਵਿੱਚ ਮੁੱਢ ਤੋਂ ਸੰਸਕਾਰ ਰੂਪ ਲੇਖ ਉਕਰਿਆ ਹੋਵੇ, ਉਸ ਮਨੁੱਖ ਨੂੰ ਸਤਿਗੁਰੂ ਤੇ ਪ੍ਰਭੂ ਮਿਲਦਾ ਹੈ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੇ ਸੋ ਪਵੈ ਥਾਏ। ਹੇ ਨਾਨਕ, ਕੀਤੇ ਹੋਏ ਚੰਗੇ ਕੰਮਾਂ ਦਾ ਲੇਖਾ ਕੀਤਿਆਂ ਸੇਵਕ ਹਰੀ ਨੂੰ ਨਹੀਂ ਮਿਲ ਸਕਦਾ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੇ ਸੋ ਪਵੈ ਥਾਏ। ਜਿਸ ਮਨੁੱਖ ਦੇ ਉੱਪਰ ਹਰੀ ਮਿਹਰ ਕਰਦਾ ਹੈ, ਜਿਸ ਮਨੁੱਖ ਨੂੰ ਹਰੀ ਬਖਸ਼ਦਾ ਹੈ, ਉਹਦੀ ਦਰਗਾਹ 'ਚ ਉਹੀ ਕਬੂਲ ਪੈਂਦਾ ਹੈ।
ਇਸ ਪੰਕਤੀ ਦੇ ਰਾਹੀਂ ਗੁਰੂ ਸਾਹਿਬ ਇੱਕ ਵਹਿਮ ਦਾ ਖੰਡਨ ਕਰ ਜਾਂਦੇ ਨੇ, ਜਿਹੜਾ ਮਨੁੱਖ ਦੇ ਵਿੱਚ ਆਮ ਬਣਿਆ ਹੋਇਆ ਹੈ ਕਿ ਜੇ ਅਸੀਂ ਚੰਗੇ ਚੰਗੇ ਕੰਮ ਕਰਾਂਗੇ ਤਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਪਾਏ ਜਾਵਾਂਗੇ। ਇਸ ਗੱਲ ਨੂੰ ਮੰਨਦੇ ਹੋਏ ਲੋਕ ਬੜੇ ਤਰ੍ਹਾਂ ਦੇ ਪੁੰਨ ਕਰਦੇ ਨੇ, ਪੁੰਨ ਦੇ ਕੰਮ ਕਰਦੇ ਨੇ, ਦਾਨ ਕਰਦੇ ਨੇ, ਪੂਜਾ ਪਾਠ ਕਰਦੇ ਨੇ। ਹਾਲਾਂਕਿ ਇਸ ਵਰਤਾਰੇ ਦਾ ਫਾਇਦਾ ਹੈ, ਬੜੇ ਲੋਕਾਂ ਦਾ ਭਲਾ ਹੋ ਜਾਂਦਾ ਹੈ, ਕਿਸੇ ਲੋੜਵੰਦ ਦੀ ਸਹਾਇਤਾ ਹੋ ਜਾਂਦੀ ਹੈ, ਉਹਦੀ ਲੋੜ ਪੂਰੀ ਹੋ ਜਾਂਦੀ ਹੈ। ਪਰ ਜੋ ਸੱਚਾਈ ਹੈ ਉਹ ਤੇ ਸੱਚਾਈ ਹੈ ਨਾ, ਉਹਨੂੰ ਬਦਲਿਆ ਨਹੀਂ ਜਾ ਸਕਦਾ। ਸੋ ਸੱਚਾਈ ਇਹ ਹੈ ਕਿ ਅਜਿਹੇ ਚੰਗੇ ਕੰਮ ਜੇਕਰ ਤੁਸੀਂ ਇਸ ਸੋਚ ਨੂੰ ਲੈ ਕੇ ਕਰ ਰਹੇ ਹੋ ਕਿ ਸ਼ਾਇਦ ਪ੍ਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਚੰਗੇ ਸਾਬਿਤ ਹੋ ਜਾਓਗੇ, ਤਾਂ ਅਜਿਹਾ ਨਹੀਂ ਹੋਣਾ। ਪ੍ਰਮਾਤਮਾ ਨੇ ਆਪਣਾ ਨਾਮ, ਆਪਣੀ ਸਾਂਝ ਜੇਕਰ ਤੁਹਾਨੂੰ ਬਖਸ਼ਣੀ ਹੈ ਤਾਂ ਉਹਨੇ ਤੁਹਾਡੇ ਕਰਮਾਂ ਦਾ ਲੇਖਾ ਕੀਤੇ ਬਿਨਾਂ ਹੀ ਬਖਸ਼ ਦੇਣੀ ਹੈ। ਜਿਸ ਬਖਸ਼ੈ ਸੋ ਪਵੈ ਥਾਇ। ਮਹਿਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ, ਮੂਰਖ ਆਪਣੈ ਸੁਆਏ। ਸ਼ਬਦ ਚੀਨੈ ਤਾਂ ਮਹਿਲ ਲਹੈ, ਜੋਤੀ ਜੋਤ ਸਮਾਏ। ਮੂਰਖ ਮਨੁੱਖ ਜਿਹੜਾ ਆਪਣੀ ਗਰਜ਼ ਦੇ ਕਾਰਨ ਥਾਂ ਕੁਥਾਂ ਨਹੀਂ ਜਾਣਦੇ ਕਿ ਕਿੱਥੇ ਉਹਦੀ ਗਰਜ਼ ਪੂਰੀ ਹੋ ਸਕਦੀ ਹੈ, ਕਿੱਥੇ ਉਹਦਾ ਸਵਾਰਥ ਪੂਰਾ ਹੋ ਸਕਦਾ ਹੈ। ਹੁਣ ਸਵਾਰਥ ਕੀ ਹੈ? ਮਨੁੱਖ ਦਾ ਸਭ ਤੋਂ ਵੱਡਾ ਸਵਾਰਥ ਹੈ ਕਿ ਉਹ ਚਾਹੁੰਦਾ ਹੈ ਕਿ ਉਹ ਸੁਖੀ ਰਵੇ, ਉਹਦੇ ਜੀਵਨ ਦੇ ਵਿੱਚ ਸੁੱਖ ਹੋਵੇ, ਆਨੰਦ ਹੋਵੇ। ਪਰ ਤਰਾਸਦੀ ਇਹ ਹੈ ਕਿ ਮਨੁੱਖ ਇੰਨਾ ਮੂਰਖ ਹੈ, ਉਹਨੂੰ ਇਹ ਨਹੀਂ ਪਤਾ ਕਿ ਇਸ ਸਵਾਰਥ ਨੂੰ ਪੂਰਾ ਕਿੱਥੋਂ ਕਰਨਾ ਹੈ, ਕਿ ਕੀ ਕਰਨ ਤੇ ਅਸਲ ਦੇ ਵਿੱਚ ਇਹ ਉਹਦਾ ਸਵਾਰਥ ਪੂਰਾ ਹੋ ਸਕਦਾ ਹੈ। ਥਾਂ ਕੁਥਾਂ ਨਹੀਂ ਜਾਣਦਾ। ਇਹਦਾ ਨਤੀਜਾ ਇਹ ਨਿਕਲਦਾ ਹੈ ਕਿ ਉਸ ਆਨੰਦ ਨੂੰ ਹਾਸਲ ਕਰਨ ਦੀ ਖਾਤਰ ਦੁਨਿਆਵੀ ਵਸਤਾਂ, ਧਨ ਪਦਾਰਥ, ਜ਼ਮੀਨਾਂ, ਜਾਇਦਾਦਾਂ ਦੇ ਪਿੱਛੇ ਇਹ ਲੱਗਿਆ ਰਹਿੰਦਾ ਹੈ, ਸਤਿਗੁਰੂ ਦੇ ਸ਼ਬਦ ਨੂੰ ਖੋਜਣ ਦੀ ਥਾਂ ਤੇ। ਜੇ ਇਹਨੂੰ ਅਕਲ ਆ ਜਾਵੇ ਤਾਂ ਸ਼ਬਦ ਚੀਨੈ, ਤਾਂ ਇਹ ਸਤਿਗੁਰੂ ਦੇ ਸ਼ਬਦ ਨੂੰ ਖੋਜੇ ਤੇ ਉਸ ਪ੍ਰਮਾਤਮਾ ਦੀ ਜੋਤ ਦੇ ਵਿੱਚ ਆਪਣੀ ਜੋਤ ਮਿਲਾਵੇ, ਆਪਣੀ ਬਿਰਤੀ ਉਸ ਪ੍ਰਮਾਤਮਾ ਦੇ ਵਿੱਚ ਜੋੜੇ ਤੇ ਉਹਦੇ ਚਰਨਾਂ ਦੇ ਵਿੱਚ ਟਿਕਾਣਾ ਲੱਭੇ, ਕਿਉਂਕਿ ਉੱਥੋਂ ਜਿਹੜਾ ਇਹਨੂੰ ਆਨੰਦ ਮਿਲਣਾ ਹੈ ਉਹ ਸਥਾਈ ਹੋਣਾ ਹੈ, ਉਹ ਕਦੇ ਖਤਮ ਨਹੀਂ ਹੋਣਾ, ਕਦੇ ਘਟਣਾ ਨਹੀਂ। ਦੁਨਿਆਵੀ ਪਦਾਰਥਾਂ ਚੋਂ ਮਿਲਿਆ ਆਨੰਦ ਤੇ ਥੋੜ੍ਹ ਚਿਰ ਹੀ ਹੁੰਦਾ ਹੈ। ਸਦਾ ਸੱਚੇ ਕਾ ਭਉ ਮਨ ਵਸੈ, ਤਾਂ ਸਭਾ ਸੋਝੀ ਪਾਏ। ਸਤਿਗੁਰ ਆਪਣੇ ਘਰ ਵਰਤਦਾ, ਆਪੇ ਲਏ ਮਿਲਾਏ। ਜੇ ਸੱਚੇ ਹਰੀ ਦਾ ਡਰ ਸਦਾ ਮਨ ਦੇ ਵਿੱਚ ਟਿਕਿਆ ਰਹੇ ਤਾਂ ਇਹ ਸਾਰੀ ਸਮਝ ਪੈ ਜਾਂਦੀ ਹੈ ਕਿ ਸਤਿਗੁਰੂ ਜੋ ਸਦਾ ਆਪਣੇ ਸਰੂਪ ਦੇ ਵਿੱਚ ਟਿਕਿਆ ਰਹਿੰਦਾ ਹੈ, ਆਪ ਹੀ ਸੇਵਕ ਨੂੰ, ਸਤਿਗੁਰੂ ਆਪ ਹੀ ਸੇਵਕ ਨੂੰ ਪਰਮਾਤਮਾ ਦੇ ਨਾਲ ਮਿਲਾ ਲੈਂਦਾ ਹੈ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸਨੂੰ ਕਿਰਪਾ ਕਰੇ ਰਜਾਏ। ਹੇ ਨਾਨਕ, ਜਿਸ ਮਨੁੱਖ ਤੇ ਆਪਣੀ ਰਜ਼ਾ ਦੇ ਵਿੱਚ ਪ੍ਰਮਾਤਮਾ ਮਿਹਰ ਕਰੇ, ਉਸ ਨੂੰ ਸਤਿਗੁਰੂ ਮਿਲਿਆ ਪੂਰਨ ਸਫਲਤਾ ਹਾਸਲ ਹੋ ਜਾਂਦੀ ਹੈ। ਪੌੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਤਿਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆਂ। ਉਹਨਾਂ ਭਗਤਾਂ ਦੇ ਵੱਡੇ ਭਾਗ ਨੇ ਜੋ ਮੂੰਹੋਂ ਹਰੀ ਦਾ ਨਾਮ ਉਚਾਰਦੇ ਨੇ। ਉਹਨਾਂ ਸੰਤਾਂ ਦੇ ਵੱਡੇ ਭਾਗ ਨੇ ਜੋ ਹਰੀ ਦਾ ਜਸ ਕੰਨੀ ਸੁਣਦੇ ਨੇ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਿਣਤਿਆ। ਉਹਨਾਂ ਸਾਧ ਜਨਾਂ ਦੇ ਧੰਨ ਭਾਗ ਹਨ ਜੋ ਹਰੀ ਦਾ ਕੀਰਤਨ ਕਰਕੇ ਆਪ ਗੁਣਾਂ ਵਾਲੇ ਬਣਦੇ ਨੇ। ਉਹਨਾਂ ਗੁਰਮੁਖਾਂ ਦੇ ਵੱਡੇ ਭਾਗ ਨੇ ਜੋ ਸਤਿਗੁਰੂ ਦੀ ਸਿੱਖਿਆ ਲੈ ਕੇ ਆਪਣੇ ਮਨ ਨੂੰ ਜਿੱਤਦੇ ਨੇ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤਿਆਂ। ਤੇ ਸਭ ਤੋਂ ਵੱਡੇ ਭਾਗ ਉਹਨਾਂ ਗੁਰਸਿੱਖਾਂ ਦੇ ਹਨ ਜੋ ਸਤਿਗੁਰੂ ਦੇ ਚਰਨੀ ਪੈਂਦੇ ਨੇ, ਜੋ ਆਪਣਾ ਆਪਾ ਭਾਵ ਮਿਟਾ ਕੇ ਗੁਰੂ ਦੀ ਓਟ ਲੈਂਦੇ ਨੇ, ਗੁਰੂ ਦੀਆਂ ਸਿੱਖਿਆਵਾਂ ਅਨੁਸਾਰ ਆਪਣੇ ਜੀਵਨ ਨੂੰ ਚਲਾਉਂਦੇ ਨੇ। ਸ਼ਲੋਕ ਮਹਿਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿਧੀ ਪਿਛੈ ਲੱਗੀਆਂ, ਫਿਰ ਹੈ ਜੋ ਹਰ ਹਿਰਦੈ ਸਦਾ ਵਸਾਏ। ਜੋ ਮਨੁੱਖ ਕੇਵਲ ਗੁਰ ਸ਼ਬਦ ਵਿੱਚ ਬਿਰਤੀ ਜੋੜ ਕੇ ਬ੍ਰਹਮ ਨੂੰ ਪਛਾਣੇ, ਉਸ ਦਾ ਬ੍ਰਹਮਪੁਣਾ ਬਣਿਆ ਰਹਿੰਦਾ, ਉਹਦੇ ਅੰਦਰ ਬ੍ਰਾਹਮਣਾਂ ਵਾਲੇ ਲੱਛਣ ਟਿਕੇ ਰਹਿੰਦੇ ਹਨ। ਜੋ ਮਨੁੱਖ ਹਰੀ ਨੂੰ ਹਿਰਦੇ ਵਿੱਚ ਵਸਾਏ, 9 ਨਿਧੀਆਂ ਤੇ 18 ਸਿੱਧੀਆਂ ਉਹਦੇ ਮਗਰ ਲੱਗੀਆਂ ਫਿਰਦੀਆਂ ਹਨ। ਬਿਨ ਸਤਿਗੁਰ ਨਾਉ ਨਾ ਪਾਈਐ, ਬੁੱਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਵਿਚਾਰ ਕਰਕੇ ਸਮਝੋ, ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ। ਹੇ ਨਾਨਕ, ਪੂਰੇ ਭਾਗਾਂ ਨਾਲ ਜਿਸ ਨੂੰ ਸਤਿਗੁਰੂ ਮਿਲੇ, ਉਹ ਚੌਹਾਂ ਯੁੱਗਾਂ ਵਿੱਚ ਭਾਵ ਕਿ ਸਦਾ ਹੀ ਸੁੱਖ ਪਾਉਂਦਾ ਹੈ। ਮਹਿਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ। ਗੁਰਮੁਖ ਸ਼ਬਦੇ ਰਤਿਆਂ, ਸ਼ੀਤਲ ਹੋਏ ਆਪ ਗਵਾਏ। ਮਨਮੁਖ ਭਾਵੇਂ ਜਵਾਨ ਹੋਵੇ ਤੇ ਭਾਵੇਂ ਬੁੱਢਾ ਹੋ ਜਾਵੇ, ਉਹਦੀ ਤ੍ਰਿਸ਼ਨਾ ਭੁੱਖ ਦੂਰ ਨਹੀਂ ਹੁੰਦੀ। ਸਤਿਗੁਰੂ ਦੇ ਸਨਮੁਖ ਹੋਏ ਮਨੁੱਖ ਸ਼ਬਦ ਵਿੱਚ ਰੱਤੇ ਹੋਣ ਕਰਕੇ ਤੇ ਅੰਦਰੋਂ ਹੰਕਾਰ ਗਵਾਉਣ ਕਰਕੇ ਸੰਤੋਖੀ ਹੋ ਜਾਂਦੇ ਨੇ, ਉਹਨਾਂ 'ਚ ਸਬਰ ਆ ਜਾਂਦਾ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰੈ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਜਿਹੜੇ ਗੁਰਮੁਖ ਨੇ, ਉਹਨਾਂ ਦਾ ਹਿਰਦਾ ਤ੍ਰਿਪਤੀ ਦੇ ਕਾਰਨ ਸੰਤੋਖੀ ਹੁੰਦਾ ਹੈ ਤੇ ਉਹਨਾਂ ਦੀ ਮਾਇਆ ਦੀ ਭੁੱਖ ਨਹੀਂ ਲੱਗਦੀ। ਹੇ ਨਾਨਕ, ਗੁਰਮੁਖ ਮਨੁੱਖ ਜੋ ਕੁਝ ਕਰਦੇ ਹਨ ਉਹ ਕਬੂਲ ਹੁੰਦਾ ਹੈ, ਕਿਉਂਕਿ ਉਹ ਨਾਮ ਦੇ ਵਿੱਚ ਬਿਰਤੀ ਜੋੜੀ ਰੱਖਦੇ ਹਨ। ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 649ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਸੰਤ ਜਨਾਂ ਦੇ ਨਿੰਦਕਾਂ ਬਾਰੇ ਤੇ ਉਹਨਾਂ ਦੀ ਦੁਬਿਧਾ ਬਾਰੇ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਜਾਣਿਆ। ਸਭ ਤੋਂ ਵੱਡੇ ਭਾਗ ਕਿਹਨਾਂ ਦੇ ਹੁੰਦੇ ਨੇ, ਇਹ ਵੀ ਅਸੀਂ ਜਾਣਿਆ। ਚੰਗੇ ਕਰਮ ਕਰਨ ਦੀ ਬਿਰਤੀ ਬਾਰੇ ਜਾਣਿਆ ਤੇ ਇਹ ਵੀ ਜਾਣਿਆ ਕਿ ਪ੍ਰਮਾਤਮਾ ਦੀ ਦਰਗਾਹ ਦੇ ਉੱਤੇ ਸਾਡੀ ਕਬੂਲੀਅਤ ਸਾਡੇ ਚੰਗੇ ਕਰਮਾਂ ਤੇ ਨਿਰਭਰ ਨਹੀਂ ਕਰਦੀ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।